ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ।
ਹਾਂ।
ਤੇ ਆਪਾਂ ਤਾੜੀਆਂ ਇਸ ਫੀਲਡ 'ਚੋਂ ਵੀ ਲੈ ਲੈਣੀਆਂ, ਜੇ ਸੱਚੀਆਂ ਨੀਤਾਂ ਹੋਣ ਤੇ ਕੁਛ ਕਰਨ ਦਾ ਜਜ਼ਬਾ ਹੋਵੇ ਤਾਂ ਕਿਤੋਂ ਵੀ ਬੰਦਾ ਪਿਆਰ ਨਾਲ ਸਾਰੀ ਦੁਨੀਆ ਜਿੱਤ ਸਕਦਾ ਤੇ ਹਥਿਆਰ ਨਾਲ ਨਹੀਂ।
ਹੂੰ। ਤੁਸੀਂ ਸਿਆਸਤ ਦੇ ਵਿੱਚ ਆਏ ਹੈਗੇ ਹੋ, ਕੋਈ ਕਮਿਟਮੈਂਟ ਪਾਰਟੀ ਦੇ ਨਾਲ ਕੀਤੀ ਹੈ ਕਿ ਮਤਲਬ ਬਸ ਵੀ ਇੱਕ ਦਿਲ ਕੀਤਾ ਜਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਤਾਂ ਤੇ ਆਪਾਂ ਉਤਰ ਆਏ?
ਨਹੀਂ, ਮੈਂ ਇਹ ਜ਼ਰੂਰ ਕੀਤਾ ਵੀ ਮੈਂ ਇਸ ਫੀਲਡ ਦੇ ਵਿੱਚ ਆ ਰਿਹਾ, ਤੁਹਾਡੇ ਕਰਕੇ ਆ ਰਿਹਾ ਵੀ ਕੱਲ੍ਹ ਨੂੰ ਪਿੱਠ ਨਾ ਲੱਗਣ ਦਿਓ ਮੇਰੀ।
ਬਾਈ, ਤੁਸੀਂ ਇੱਕ ਕਿੱਸਾ ਮੈਨੂੰ ਸੁਣਾਇਆ ਸੀਗਾ ਜਿਸ ਦੇ ਤੁਸੀਂ ਮੈਨੂੰ ਇਹ ਵੀ ਗੱਲ ਦੱਸੀ ਸੀ ਕਿ ਇੱਕ ਸਮਾਂ ਸੀ ਜਦੋਂ ਸਕੂਟਰ ਲੈਣ ਦੇ ਵੀ ਪੈਸੇ ਨਹੀਂ ਸੀ।
ਜੀ ਜੀ।
ਅਗਰ ਉਹ ਸਮੇਂ ਨੂੰ ਯਾਦ ਕਰਦੇ ਹਾਂ ਤੇ ਉਦੋਂ ਕਦੇ ਸੋਚਿਆ ਸੀ ਕਿ ਐਮਪੀ ਦੇ ਇਲੈਕਸ਼ਨ ਵੀ ਜਾ ਕੇ ਮੈਂ ਕਦੇ ਲੜੂੰਗਾ? ਦੇਸ਼ ਵਿਦੇਸ਼ਾਂ 'ਚ ਬੈਠੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਮੰਧੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਲੋਕ ਸਭਾ ਚੋਣਾਂ ਦਾ ਮੈਦਾਨ ਜਿਹੜਾ ਉਹ ਭਖਿਆ ਹੋਇਆ ਹੈ ਤੇ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਵੱਲੋਂ 8 ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਜਿਵੇਂ ਤੁਸੀਂ ਮੇਰੇ ਨਾਲ ਵੇਖ ਰਹੇ ਹੋ, ਸਭ ਦੇ ਹਰਮਨ ਪਿਆਰੇ ਅਦਾਕਾਰ ਨੇ, ਜਿਨ੍ਹਾਂ ਨੇ ਹਰ ਇੱਕ ਘਰ ਦੇ ਵਿੱਚ ਜਿਹੜਾ ਆਪਣਾ ਵਜੂਦ ਹੈ ਉਹ ਸਾਬਤ ਕੀਤਾ ਹੈ। ਤੇ ਮੇਰੇ ਨਾਲ ਮੌਜੂਦ ਨੇ ਬਾਈ ਕਰਮਜੀਤ ਅਨਮੋਲ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਬਹੁਤ ਚੰਗਾ ਲੱਗਿਆ ਜੋ ਤੁਹਾਡਾ ਨਾਮ ਅਨਾਉਂਸ ਹੋਇਆ। ਤੇ ਸਭ ਤੋਂ ਪਹਿਲਾਂ ਮੇਰੇ ਸਵਾਲ ਨਾ ਦਿਮਾਗ ਦੇ ਵਿੱਚ ਇਹ ਸੀ, ਕਹਿੰਦੇ ਕਲਾਕਾਰ ਹੁੰਦਾ ਤੇ ਉਹਨੂੰ ਵਾਹ ਵਾਹ ਤੇ ਤਾੜੀਆਂ, ਮੈਂ ਕਹਿੰਦਾ ਭੁੱਖਾ ਹੀ ਹੁੰਦਾ ਹੈ। ਪਰ ਸਿਆਸਤ ਦੀ ਜਿਹੜੀ ਸ਼ੁਰੂਆਤ ਉਹ ਵੀ ਕ੍ਰਿਟਿਸਿਜ਼ਮ ਤੋਂ ਹੈ ਤੇ ਅੰਤ ਵੀ ਕ੍ਰਿਟਿਸਿਜ਼ਮ ਤੋਂ ਹੈ। ਤੇ ਲੀਡਰ ਜਿਹੜੇ ਹੈਗੇ ਆ ਤੇ ਉਹ ਤਵਾ ਤਾਂ ਬੜਾ ਉਹ ਐ ਭਿਉਂ ਭਿਉਂ ਕੇ ਲਾਉਂਦੇ ਆ। ਕਿਵੇਂ ਮਤਲਬ ਸੋਚਿਆ ਕਿ ਮੈਂ ਸਿਆਸਤ 'ਚ ਜਾਣਾ?
ਦੇਖੋ ਜੀ, ਸਿਆਣੇ ਕਹਿੰਦੇ ਵੀ ਜੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ।
ਹਾਂ।
ਤੇ ਆਪਾਂ ਤਾੜੀਆਂ ਇਸ ਫੀਲਡ 'ਚੋਂ ਵੀ ਲੈ ਲੈਣੀਆਂ, ਜੇ ਸੱਚੀਆਂ ਨੀਤਾਂ ਹੋਣ ਤੇ ਕੁਛ ਕਰਨ ਦਾ ਜਜ਼ਬਾ ਹੋਵੇ ਤਾਂ ਕਿਤੋਂ ਵੀ ਬੰਦਾ ਪਿਆਰ ਨਾਲ ਸਾਰੀ ਦੁਨੀਆ ਜਿੱਤ ਸਕਦਾ ਤੇ ਹਥਿਆਰ ਨਾਲ ਨਹੀਂ।
ਹੂੰ। ਅੱਛਾ, ਕਿਆ ਬਈ, ਜੇ ਆਪਾਂ ਫਿਲਮੀ ਦੁਨੀਆ ਦੀ ਗੱਲ ਕਰਦੇ ਹਾਂ, ਡਾਇਰੈਕਟਰ ਐਕਟਰ ਨੂੰ ਡਾਇਰੈਕਟ ਕਰਦਾ ਹੈ ਤੇ ਐਕਟਰ ਉਸੇ ਤਰੀਕੇ ਨਾਲ ਕੰਮ ਕਰਦਾ ਹੈ।
ਜੀ ਜੀ। ਜੀ ਜੀ।
ਤੁਸੀਂ ਕੀ ਸੋਚਦੇ ਹੋ, ਸਿਆਸਤ ਦੇ ਵਿੱਚ ਡਾਇਰੈਕਟਰ ਕੌਣ ਹੈ, ਜਨਤਾ ਜਾਂ ਪਾਰਟੀ?
ਸਭ ਤੋਂ ਵੱਡੀ ਤਾਂ ਜਨਤਾ ਹੈ ਜੀ, ਕਿਉਂਕਿ ਜਨਤਾ ਦੇ ਮਸਲੇ ਹੁੰਦੇ ਆ, ਉਹੀ ਡਾਇਰੈਕਸ਼ਨ ਦਿੰਦੀ ਹੈ ਕਿ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਅੱਗੋਂ ਪੂਰੇ ਕਰਵਾਉਣੇ ਪਾਰਟੀ ਤੋਂ ਉਹ ਨੁਮਾਇੰਦੇ ਦਾ ਕੰਮ ਹੁੰਦਾ ਕਿ ਵੀ ਕਿਵੇਂ ਉਹ ਉਹਨਾਂ ਨੂੰ ਪੂਰੇ ਕਰਵਾਉਣੇ।
ਬਾਈ ਜੀ, 22 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਕਰ ਲਈ ਜਾਂ ਵੈਸੇ ਹੀ ਆਪਾਂ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਕਰ ਲਈਏ, ਜਿੰਨੇ ਵੀ ਸਿਆਸੀ ਲੀਡਰ ਹੁੰਦੇ ਨੇ ਉਹ ਬੜੇ ਦਾਅਵੇ ਕਰਦੇ ਨੇ, ਪਾਰਟੀ ਦੀਆਂ ਬੜੀਆਂ ਨੀਤੀਆਂ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਲੋਕਾਂ ਸਾਹਮਣੇ ਰੱਖਦੇ ਨੇ। ਸ਼ਾਇਦ ਆਪਾਂ ਆਮ ਆਦਮੀ ਪਾਰਟੀ 'ਚ ਹੀ ਪਹਿਲਾਂ ਇਹ ਦੇਖਿਆ ਹੈਗਾ, ਚਾਹੇ ਉਹ ਆਪਾਂ MSP ਦੀ ਗੱਲ ਕਰ ਲਈਏ, ਪਰ ਜਦੋਂ ਜਦੋਂ ਸੱਤਾ ਦੇ ਵਿੱਚ ਆ ਗਏ, ਅਸਲ ਸਿਚੁਏਸ਼ਨ ਉਦੋਂ ਪਤਾ ਲੱਗਦੀ ਹੈ ਤੇ ਉਦੋਂ ਸਾਰਾ ਜੋ ਦੱਸਿਆ ਹੁੰਦਾ ਉਹੋ ਜਿਹਾ ਸਾਰ ਨਿਕਲਦਾ ਨਹੀਂਗਾ। ਮੈਂ ਨਿੱਜੀ ਤੌਰ ਤੇ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਸਿਆਸਤ ਦੇ ਵਿੱਚ ਆਏ ਹੈਗੇ ਹੋ, ਕੋਈ ਕਮਿਟਮੈਂਟ ਪਾਰਟੀ ਦੇ ਨਾਲ ਕੀਤੀ ਹੈ ਕਿ ਮਤਲਬ ਬਸ ਵੀ ਇੱਕ ਦਿਲ ਕੀਤਾ ਜਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਤਾਂ ਤੇ ਆਪਾਂ ਉਤਰ ਆਏ?
ਨਹੀਂ, ਮੈਂ ਇਹ ਜ਼ਰੂਰ ਕੀਤਾ ਵੀ ਮੈਂ ਇਸ ਫੀਲਡ ਦੇ ਵਿੱਚ ਆ ਰਿਹਾ, ਤੁਹਾਡੇ ਕਰਕੇ ਆ ਰਿਹਾ, ਵੀ ਕੱਲ੍ਹ ਨੂੰ ਪਿੱਠ ਨਾ ਲੱਗਣ ਦਿਓ ਮੇਰੀ, ਵੀ ਜੋ ਲੋਕ ਕਹਿਣਗੇ, ਜਿਹੜੀਆਂ ਜੈਨੂਅਨ ਗੱਲਾਂ ਹੋਣਗੀਆਂ। ਦੇਖੋ, ਲੋਕਾਂ ਦੀਆਂ, ਆਮ ਲੋਕਾਂ ਦੀਆਂ ਗੱਲਾਂ ਜੈਨੂਅਨ ਨਹੀਂ ਹੁੰਦੀਆਂ, ਕੋਈ ਨਿੱਜ ਜਾਂ ਉਹਦਾ 'ਚ ਸਵਾਰਥ ਨਹੀਂ ਹੁੰਦਾ। ਵੀ ਉਹ ਜਿਹੜੀਆਂ ਲੋਕਾਂ ਦੇ ਰਾਈਟ ਵੀ ਬਣਦੇ ਆ, ਵੀ ਉਹਨਾਂ 'ਚ ਮੇਰਾ ਪੂਰਾ ਸਹਿਯੋਗ ਦਿਓ। ਅਤੇ ਉਹ ਕਹਿੰਦੇ ਕੋਈ ਨਹੀਂ, ਅਸੀਂ ਖੜ੍ਹੇ ਹਾਂ, ਸਾਨੂੰ ਸਾਡੀ ਪਾਰਟੀ ਵੀ ਇੱਦਾਂ ਦੀ ਹੈ। ਬਾਕੀ ਤੁਸੀਂ ਬਾਕੀ ਰਵਾਇਤੀ ਪਾਰਟੀਆਂ ਦੇਖੀਆਂ ਹੋਣਗੀਆਂ, ਉਹ ਜਿਹੜੇ ਆਪਣੇ ਵਾਅਦੇ ਕਰਦੀਆਂ ਨੇ, ਉਹ ਪਿਛਲੇ 6 ਮਹੀਨੇ ਪਾਰਟੀ ਰਹਿੰਦੇ ਵੀ ਹੁਣ ਅਗਲੀਆਂ ਵੋਟਾਂ ਵੀ ਆ ਗਈਆਂ, ਉਦੋਂ ਇੱਕ ਨਾ ਅੱਧਾ ਵਾਅਦਾ ਪੂਰਾ ਕਰ ਦਿੰਦੀਆਂ ਨੇ।
ਬਿਲਕੁਲ
ਪਰ ਇਹ ਪਹਿਲੀ ਪਾਰਟੀ ਹੈ ਪੰਜਾਬ ਦੀ ਮਾਨ ਸਰਕਾਰ ਜਿਹਨੇ ਪਹਿਲੇ 6 ਮਹੀਨਿਆਂ 'ਚ ਹੀ ਸ਼ੁਰੂ ਕਰ ਦਿੱਤਾ ਸੀ।
ਬਿਲਕੁਲ। ਤੇ ਅਗਰ ਆਪਾਂ ਸਿਆਸਤ ਦੀ ਹੀ ਗੱਲ ਕਰਦੇ ਹਾਂ, ਗਿੱਦੜਬਾਹਾ ਦਾ ਅਗਰ ਆਪਾਂ ਸਾਰਾ ਸਿਨੈਰੀਓ ਵੇਖੀਏ, ਤੁਸੀਂ ਅੱਜ ਗਿੱਦੜਬਾਹਾ ਦੇ ਵਿੱਚੋਂ, ਇੱਥੋਂ ਅਗਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲ ਕਰੀਏ, ਸਭ ਤੋਂ ਪਹਿਲੀ ਵਾਰ ਚੋਣ ਲੜੇ, 5 ਵਾਰੀ ਮੁੱਖ ਮੰਤਰੀ।
ਜੀ ਜੀ
ਮਨਪ੍ਰੀਤ ਸਿੰਘ ਬਾਦਲ ਪਹਿਲੀ ਵਾਰ ਚੋਣ ਲੜੇ, 2 ਵਾਰੀ ਵਿੱਤ ਮੰਤਰੀ। ਉਸ ਤੋਂ ਬਾਅਦ ਅਗਰ ਰਾਜਾ ਵੜਿੰਗ ਦੀ ਗੱਲ ਕਰਦੇ ਹਾਂ, ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ। ਮਤਲਬ ਇਸ ਧਰਤੀ ਨੇ ਜਿਸ ਦੇ ਸਿਰ ਤੇ ਹੱਥ ਰੱਖਿਆ, ਉਹਨੇ ਹਮੇਸ਼ਾ ਉਚਾਈਆਂ ਛੂਹੀਆਂ ਨੇ, ਚਾਹੇ ਆਪਾਂ ਕਲਾ ਦੇ ਖੇਤਰ 'ਚ ਵੀ ਚਲੇ ਜਾਈਏ। ਜਿਵੇਂ ਅੱਜ ਤੁਸੀਂ ਆਪਦੇ ਭਾਸ਼ਣ 'ਚ ਵੀ ਜ਼ਿਕਰ ਕੀਤਾ ਮੇਲ ਮਿੱਤਲ ਸਾਹਿਬ ਦਾ, ਗੁਰਦਾਸ ਮਾਨ ਸਾਹਿਬ ਦਾ, ਜਾਨੀ ਦਾ, ਕਥੂਰੀਆ ਜੀ ਦਾ, ਸਾਰਿਆਂ ਨਾਮ ਲਿੱਤਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਗੁਰਦਾਸ ਮਾਨ ਜੀ, ਕਥੂਰੀਆ ਸਾਹਿਬ।
ਇਹ ਧਰਤੀ ਬੜੇ ਭਾਗ ਲਾਉਂਦੀ ਹੈ।
ਜੀ ਜੀ ਜੀ
ਲੱਗਦਾ ਹੈ ਕਿ ਇਹ ਲੋਕ ਜਿਹੜੇ ਨੇ ਅੱਜ ਤੁਹਾਡੇ ਸਿਰ ਤੇ ਹੱਥ ਰੱਖਣ ਨੂੰ ਤਿਆਰ ਹੈ।
ਬਿਲਕੁਲ ਜੀ। ਮੈਨੂੰ ਬੜਾ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਨਜ਼ਰ ਆਇਆ ਜਿੱਥੇ ਜਿੱਥੇ ਵੀ ਸਾਰੀਆਂ ਕੰਸਟੀਚੁਐਂਸੀ ਦੇ ਵਿੱਚ ਗਿਆ, ਔਰ ਮੈਂ ਬਲੈਸਡ ਹਾਂ ਕਿ ਮੈਨੂੰ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੀ ਅਤੇ ਪਹਿਲੀ ਜਿੱਤ ਤਾਂ ਇਹੀ ਹੈ ਕਿ ਸਭ ਤੋਂ ਪਹਿਲਾਂ ਅਨਾਉਂਸ ਹੋਈ ਹੈ ਨਾ।
ਜੀ।
ਔਰ ਮੈਂ ਪੂਰਾ ਮਤਲਬ ਆਪਣੀ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਮਿਹਨਤ ਕਰੂੰਗਾ ਕਿ ਮੈਂ ਲੋਕਾਂ ਦੀਆਂ ਆਸਾਂ ਉਮੀਦਾਂ 'ਤੇ ਖਰਾ ਉਤਰਾਂ।
ਮੈਂ ਦਰਸ਼ਕਾਂ ਨਾਲ ਦੱਸਣਾ ਚਾਹੁੰਦਾ ਕਿ ਬਾਈ ਜੀ ਨਾਲ ਮੈਂ ਦੂਸਰੀ ਵਾਰ ਇੰਟਰਵਿਊ ਕਰ ਰਿਹਾ। ਪਹਿਲੀ ਵਾਰ ਜਦੋਂ ਕੀਤੀ ਸੀ ਕੁਝ ਸਾਲ ਪਹਿਲਾਂ, ਬਾਈ ਤੁਸੀਂ ਇੱਕ ਕਿੱਸਾ ਮੈਨੂੰ ਸੁਣਾਇਆ ਸੀਗਾ, ਜਿਸ ਦੇ ਤੁਸੀਂ ਮੈਨੂੰ ਇਹ ਵੀ ਗੱਲ ਦੱਸੀ ਸੀ ਕਿ ਇੱਕ ਸਮਾਂ ਸੀ ਜਦੋਂ ਸਕੂਟਰ ਲੈਣ ਦੇ ਵੀ ਪੈਸੇ ਨਹੀਂ ਸੀ।
ਜੀ ਜੀ
ਇੱਕ ਉਹ ਵੀ ਸਮਾਂ ਸੀਗਾ ਜਦੋਂ ਤੁਸੀਂ ਪੰਜਾਬ ਦੇ ਵਿੱਚ ਚਰਚਿਤ ਹੋ ਗਏ ਸੀ, ਪਰ ਬੱਸ ਦੀ ਇੱਕ ਸਕੂਟਰ ਚਾਹੇ ਕਾਰ ਤੇ ਬੱਸ ਤੇ ਜਾ ਕੇ ਸਫ਼ਰ ਕਰਦੇ ਸੀ ਤੁਸੀਂ, ਤੇ ਮੂੰਹ ਤੇ ਕੱਪੜਾ ਲਪੇਟ ਕੇ।
ਹਾਂਜੀ ਜੀ ਜੀ।
ਅਗਰ ਉਹ ਸਮੇਂ ਨੂੰ ਯਾਦ ਕਰਦੇ ਹਾਂ ਤੇ ਉਦੋਂ ਕਦੇ ਸੋਚਿਆ ਸੀ ਕਿ MP ਦੇ ਇਲੈਕਸ਼ਨ ਵੀ ਜਾ ਕੇ ਮੈਂ ਕਦੇ ਲੜੂੰਗਾ?
ਨਹੀਂ, ਬਿਲਕੁਲ ਨਹੀਂ ਜੀ। ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਇਸ ਗੱਲੋਂ ਹਾਂ ਕਿ ਬਹੁਤ ਥੱਲੇ ਉੱਠਿਆ ਅਤੇ ਪਰਮਾਤਮਾ ਨੇ ਇੰਨਾ ਕੁਛ ਦਿੱਤਾ ਕਿ ਮੈਂ 7 ਜਨਮ ਵੀ ਲਵਾਂ ਤਾਂ ਮੈਂ ਉਹਨਾਂ ਦਾ ਮੁੱਲ ਨਹੀਂ ਮੋੜ ਸਕਦਾ ਉਸ ਚੀਜ਼ ਦਾ। ਅਤੇ ਇੱਕ ਗੱਲ ਵਧੀਆ ਵੀ ਹੋਈ ਹੈ, ਮੈਂ ਇਹ ਗੱਲ ਆਪਣੇ ਤਜਰਬੇ ਤੋਂ ਵੀ ਸਿੱਖੀ ਹੈ ਅਤੇ ਲੋਕਾਂ ਦੇ ਤਜਰਬੇ ਤੋਂ ਵੀ ਸਿੱਖੀ ਹੈ ਵੀ ਸੰਘਰਸ਼ ਹੈ ਜਿਹੜਾ ਬੰਦੇ ਨੂੰ ਹਰ ਇੱਕ ਦੀ ਜ਼ਿੰਦਗੀ 'ਚ ਆਉਣਾ ਚਾਹੀਦਾ। ਸੰਘਰਸ਼ ਜਿਹੜਾ ਉਹ ਹੋਰ ਕੁਛ ਬਣਾਵੇ ਨਾ ਬਣਾਵੇ, ਪਰ ਬੰਦੇ ਨੂੰ ਬੰਦਾ ਜ਼ਰੂਰ ਬਣਾਉਂਦਾ।
ਜਦੋਂ ਬੰਦਾ ਆਪ ਮਾੜੀਆਂ ਪਰਿਸਥਿਤੀਆਂ ਦੇ ਵਿੱਚੋਂ ਨਿਕਲਿਆ ਹੁੰਦਾ ਤਾਂ ਉਸ ਬੰਦੇ ਨੂੰ ਦੂਜੇ ਤੇ ਦੁੱਖ ਦਰਦ ਦਾ ਪਤਾ ਹੁੰਦਾ ਵੀ ਜੇ ਮੈਂ ਇਹਦੇ ਨਾਲ ਕੋਈ ਚਲਾਕੀ ਕੀਤੀ ਜਾਂ ਫਰੇਬ ਕੀਤਾ ਤਾਂ ਇਹਦੇ ਤੇ ਕੀ ਬੀਤਦੀ ਹੋਣੀ, ਵੀ ਜਿਹੜੀ ਮੇਰੇ ਨਾਲ ਹੋਇਆ ਸੀਗਾ ਤੇ ਮੇਰੇ ਤੇ ਉਦੋਂ ਕੀ ਬੀਤੀ ਸੀ।
ਹੂੰ
ਉਹ ਫਿਰ ਉਹ ਬੰਦੇ ਨੂੰ ਆਪਣੀ ਔਕਾਤ ਯਾਦ ਰਹਿੰਦੀ ਹੈ ਤੇ ਉਹ ਕੋਈ ਕਿਸੇ ਦਾ ਮਾੜਾ ਨਹੀਂ ਕਰ ਸਕਦਾ। ਸ਼ਾਇਦ ਮੇਰੀ ਇਸੇ ਕਰਕੇ ਮੈਨੂੰ ਇਸ ਸੰਘਰਸ਼ ਵਿੱਚੋਂ ਰੱਬ ਨੇ ਕੱਢਿਆ ਕਿ ਕੱਲ੍ਹ ਨੂੰ ਇਹ ਬੰਦਾ ਬਣ ਜੇ ਵੀ ਹਰ ਇੱਕ ਦੀ ਕਦਰ ਕਰੇ।
ਬੰਦ। ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਬਾਈ ਜਦੋਂ ਮੈਨੂੰ ਇਹ ਗੱਲ ਦੱਸ ਰਹੇ ਸੀ, ਅੱਜ ਤੋਂ ਕੁਝ ਸਾਲ ਪਹਿਲਾਂ ਵੀ ਇਹਨਾਂ ਨੇ ਇਹੀ ਸਟੇਟਮੈਂਟ ਬਿਲਕੁਲ ਦਿੱਤੀ ਸੀ ਤੇ ਮੈਨੂੰ ਲੱਗਦਾ ਕਿ ਲੰਮਾ ਸਮਾਂ ਸਿਆਸੀ ਲੀਡਰ ਤਾਂ ਆਪਾਂ ਦੇਖਦੇ ਹੈਗੇ ਆ ਪਲ ਪਲ ਤੇ ਹਰ ਸਟੇਜ ਤੇ ਆਪਦੀ ਸਟੇਟਮੈਂਟ ਬਦਲ ਦਿੰਦੇ ਨੇ ਬਾਈ ਜੀ, ਪਰ ਤੁਸੀਂ ਅੱਜ ਇੰਨੇ ਸਾਲਾਂ ਬਾਅਦ ਵੀ ਉਹੀ ਖਿਆਲਾਤ ਤੁਹਾਡੇ ਨੇ ਤੇ ਲੋਕਾਂ ਨੂੰ ਵੀ ਇਸ ਚੀਜ਼ ਤੋਂ ਉਮੀਦ ਰਹਿੰਦੀ ਕਿ ਸਾਡਾ ਜਿਹੜਾ ਲੀਡਰ ਆ, ਸਾਡਾ ਜਿਹੜਾ ਨੁਮਾਇੰਦਾ ਹੈਗਾ, ਉਹ ਹਮੇਸ਼ਾ ਇੱਕੋ ਜਿਹਾ ਰਹੇ।
ਜੀ ਜੀ
ਇਹ ਨਾਲ ਮੈਂ ਇਹ ਵੀ ਪੁੱਛਣਾ ਚਾਹਾਂਗਾ ਕਿ ਭਗਵੰਤ ਮਾਨ ਸਾਹਿਬ ਨਾਲ ਤੁਹਾਡੀ ਨਜ਼ਦੀਕੀ ਹਮੇਸ਼ਾ ਤੋਂ ਰਹੀ ਹੈ।
ਜੀ ਜੀ
ਜਦੋਂ ਤੁਹਾਡਾ ਨਾਮ ਅਨਾਉਂਸ ਹੋਇਆ, ਤੁਹਾਨੂੰ ਕਿਤੇ ਨਾ ਕਿਤੇ ਸੰਨੀ ਦਿਓਲ ਨਾਲ ਵੀ ਜੋੜਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਸ ਚੀਜ਼ ਨਾਲ ਸਹਿਮਤ ਬਿਲਕੁਲ ਵੀ ਨਹੀਂ ਹਾਂ, ਕਿਉਂਕਿ ਕਰਮਜੀਤ ਅਨਮੋਲ ਇੱਕ ਅਜਿਹਾ ਨਾਮ ਹੈ ਜਿਹੜਾ ਹਰ ਇੱਕ ਘਰ ਦਾ ਇੱਕ ਅੰਗ ਬਣ ਚੁੱਕਿਆ, ਚਾਹੇ ਉਹ ਕੋਈ ਵੀ ਕਿਸੇ ਵੀ ਵਰਗ ਦਾ ਬੰਦਾ ਹੋਵੇ, ਅੰਗ ਬਣ ਚੁੱਕਿਆ।
ਜੀ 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 ਜੀ
ਬਈ ਸਿਆਸਤ ਇੱਕ ਬਹੁਤ ਡਿਫਰੈਂਟ ਚੀਜ਼ ਹੈ।
ਜੀ।
ਜਿਹੜਾ ਉਹ ਅੰਗ ਬਣਿਆ, ਜਿਹੜਾ ਤੁਹਾਨੂੰ ਪਿਆਰ ਮਿਲਿਆ, ਉਸ ਪਿਆਰ ਨੂੰ ਕਿਤੇ ਮਹਿਸੂਸ ਨਹੀਂ ਹੁੰਦਾ, ਕਦੇ ਡਰ ਨਹੀਂ ਲੱਗਿਆ, ਕਦੇ ਫੈਸਲਾ ਲੈਣ ਲੱਗੇ ਵੀ ਯਾਰ ਕਿਤੇ ਉਹ ਪਿਆਰ ਨਾ ਕਿਤੇ ਘੱਟ ਜੇ ਕਿਤੇ ਉਹ?
ਦੇਖੋ ਜੀ, ਮੈਨੂੰ ਇਹ ਲੱਗਦਾ ਵੀ ਕੁਝ ਲੋਕ ਨਿਰਾਸ਼ ਵੀ ਹੋਏ ਹੋਣਗੇ ਇਸ ਫੈਸਲੇ ਤੋਂ ਮੇਰੇ ਤੋਂ, ਹੈ ਨਾ, ਮੇਰੇ ਫੈਨਸ, ਪਰ ਮੇਰੇ ਅੰਦਰ ਇੱਕ ਕੌਨਫੀਡੈਂਸ ਹੈ ਕਿ ਮੈਂ ਇਸ ਲਾਈਨ ਦੇ ਵਿੱਚ ਆ ਕੇ ਵੀ, ਹੈ ਨਾ, ਵੀ ਉਹਨਾਂ ਤਾਂ ਹੋ ਸਕਦਾ ਮੈਂ ਦੁੱਗਣਾ ਪਿਆਰ ਬਟੋਰ ਲਵਾਂ ਕਿ ਵੀ ਇਹੋ ਜਿਹੇ ਬੰਦੇ ਵੀ ਇੱਧਰ ਹੋਣੇ ਚਾਹੀਦੇ ਨੇ, ਕਿਉਂਕਿ ਮੇਰੇ ਅੰਦਰ ਕੋਈ ਛਲ ਕਪਟ ਨਹੀਂ ਹੈ, ਹੈ ਨਾ।
ਬਿਲਕੁਲ।
ਪਰਮਾਤਮਾ ਨੇ ਬਹੁਤ ਹੈਲਪ ਕੀਤੀ ਹੈ, ਹੈ ਨਾ, ਸਾਰੀ ਜ਼ਿੰਦਗੀ ਬਹੁਤ ਥੱਲੇ ਉੱਠਿਆ ਹੋਇਆ ਅਤੇ ਮੈਨੂੰ ਇਹ ਕੌਨਫੀਡੈਂਸ ਹੈ ਕਿ ਮੈਂ ਆਪਣੇ ਕੰਮਾਂ ਸਦਕਾ ਜਾਂ ਆਪਣੇ ਜੋ ਵੀ ਆਪਣੀ ਮਿਹਨਤ ਸਦਕਾ ਵੀ ਲੋਕਾਂ ਦੇ ਦਿਲਾਂ 'ਤੇ ਉਵੇਂ ਰਾਜ ਕਰੂੰ, ਬਲਕਿ ਦੁੱਗਣਾ ਪਿਆਰ ਵਧਾਊਂ।
ਭਾਈ ਜਦੋਂ ਤੁਸੀਂ ਜੁਗਨੂ ਕਰਦੇ ਹੁੰਦੇ ਸੀ ਨਾ ਤੇ ਭਗਵੰਤ ਮਾਨ ਸਾਹਿਬ ਤੁਸੀਂ ਇੱਕ ਜੋਕ ਕਰਦੇ ਹੁੰਦੇ ਸੀਗੇ ਕਿ ਪੰਜਾਬ ਪੁਲਿਸ ਥੱਲੇ ਖੜੀ ਰਹਿ ਜਾਂਦੀ ਤੇ ਮੁੱਖ ਮੰਤਰੀ ਉੱਤੋਂ ਟੱਪ ਜਾਂਦਾ ਹੈਗਾ, ਤੇ ਹੁਣ ਗੱਲ ਇਹ ਵੀ ਹੁੰਦੀ ਹੈ ਕਿ ਭਗਵੰਤ ਮਾਨ ਸਾਹਿਬ ਵੀ ਜਹਾਜ਼ ਤੇ ਬਹੁਤ ਗੇੜੇ ਮਾਰਦੇ, ਹੈਲੀਕਾਪਟਰ ਤੇ ਗੇੜੇ ਮਾਰਦੇ ਹੈਗੇ ਆ, ਤੇ ਉਸ ਚੀਜ਼ ਲਈ ਤੁਸੀਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਇਹ ਉਹ ਬੈਟਰ ਦੱਸ ਸਕਦੇ ਨੇ ਜੀ। ਮੈਂ
ਤੁਹਾਡਾ ਸੰਬੰਧ ਬਹੁਤ ਗੂੜਾ, ਮੈਂ ਤਾਂ ਪੁੱਛਣਾ ਚਾਹ ਰਿਹਾ ਸੀ।
ਨਹੀਂ, ਚਲੋ ਇਹ ਇਹਨਾਂ ਦੇ ਪ੍ਰੋਟੋਕਾਲ ਹੁੰਦੇ ਨੇ ਜੀ, ਜੋ ਵੀ ਹੈ ਨਾ, ਬੰਦੇ ਨੂੰ ਜਦੋਂ ਸਿਸਟਮ 'ਚ ਆ ਜਾਂਦਾ ਫਿਰ ਕਈ ਗੱਲਾਂ ਦਾ ਪਤਾ ਲੱਗਦਾ। ਅਤੇ ਬਾਕੀ ਮੈਂ ਜਿਵੇਂ ਤੁਸੀਂ ਕਿਹਾ ਕਿ ਘਰ ਘਰ ਦੇ ਵਿੱਚ ਮੇਰੀ ਮਤਲਬ ਗੱਲ ਚੱਲਦੀ ਹੈ, ਹੈ ਨਾ, ਵੀ ਲੋਕ ਪਿਆਰ ਕਰਦੇ ਨੇ।
ਬਿਲਕੁਲ ਬਿਲਕੁਲ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਪਿਛਲੇ ਸਵਾਲ ਦਾ ਤੁਹਾਨੂੰ ਜਵਾਬ ਦਿੰਦਾ ਹੈ ਕਿ ਕਈ ਲੋਕ ਆ ਕੇ ਪਿੱਛੋਂ ਜੱਫੀ ਪਾ ਲੈਂਦੇ ਨੇ ਜਾਂ ਮਿਲਦੇ ਨੇ, ਮਤਲਬ ਵੀ ਉਹ ਫਿਰ ਗੱਲਾਂ ਕਰਦੇ ਨੇ ਬਾਅਦ 'ਚ ਸਾਡੇ ਨਾਲ।
ਜੀ ਜੀ ਜੀ।
ਇਹ ਇੱਕ ਵਾਰੀ ਨਹੀਂ, ਘੱਟ ਤੋਂ ਘੱਟ 20-25 ਵਾਰੀ ਇਹ ਮੇਰੇ ਨਾਲ ਇਨਸੀਡੈਂਟ ਵਾਪਰਿਆ।
ਹੂੰ ਹੂੰ
ਤੇ ਉਹ ਕਹਿੰਦੇ ਯਾਰ ਬਾਈ ਗੁੱਸਾ ਤਾਂ ਨਹੀਂ ਕਰਦਾ ਨਾ, ਵੀ ਸਾਨੂੰ ਐਂ ਲੱਗਦਾ ਵੀ ਤੂੰ ਸਾਡੇ ਪਰਿਵਾਰ ਦਾ ਮੈਂਬਰ ਹੈ।
ਹਾਂ ਹਾਂ
ਵੀ ਜਿਹੜੇ ਪੰਜ ਸੱਤ ਕਲਾਕਾਰਾਂ ਸੀ ਨਾ ਕਾਫੀ ਜਿਹੜੇ ਮਤਲਬ ਫਿਲਮਾਂ 'ਚ ਵੱਧ ਆਉਂਦੇ ਆ, ਕਹਿੰਦੇ ਤੁਸੀਂ ਸਾਨੂੰ ਐਂ ਲੱਗਦੇ ਨਹੀਂ ਵੀ ਤੁਸੀਂ ਬੇਗਾਨੇ ਹੋ, ਸੋ ਸਾਨੂੰ ਐਂ ਲੱਗਦਾ ਵੀ ਸਾਡਾ ਕੋਈ ਰਿਸ਼ਤੇਦਾਰ ਹੈ ਜਾਂ ਸਾਡਾ ਭੈਣ ਭਾਈ ਹੈ, ਤਾਂ ਕਰਕੇ ਅਸੀਂ ਤੁਹਾਨੂੰ ਇੰਨਾ ਮਤਲਬ ਕਰਦੇ।
ਹਾਂ।
ਵੀ ਇਦੋਂ ਵੱਡਾ ਸਨਮਾਨ ਮੇਰੇ ਲਈ ਹੋਰ ਕੁਛ ਨਹੀਂ ਹੋ ਸਕਦਾ।
ਬਾਈ ਜੀ, ਪਤਾ ਗੱਲ ਕੀ ਹੈ, ਤੁਸੀਂ ਆਰਟਿਸਟ ਵੈਸੇ ਹੈ ਤਾਂ ਇਹ ਸਿਆਸਤ ਤੌਰ ਤੇ ਇੰਟਰਵਿਊ, ਪਰ ਮੈਂ ਉਹ ਗੱਲ ਕਹਿਣਾ ਜ਼ਰੂਰ ਚਾਹਾਂਗਾ ਕਿ ਤੁਸੀਂ ਜਿਹੜੇ 8-10 ਕਲਾਕਾਰ ਹੋ ਨਾ, ਤੁਸੀਂ punjabi ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ ਤੁਸੀਂ ਜਿਉਂਦਾ ਵੀ ਰੱਖਿਆ ਹੈਗਾ। ਤੁਸੀਂ ਜੋ ਚੀਜ਼ਾਂ ਘਰ ਘਰ ਤੱਕ ਪਹੁੰਚਾਈਆਂ ਨੇ, ਹਾਸਾ ਪਹੁੰਚਾਇਆ, ਇੱਕ ਸਮਾਈਲ ਪਹੁੰਚਾਈ ਹੈ, ਬਹੁਤ ਕਾਬਲੇ ਤਾਰੀਫ ਆ। ਪਰ ਬਾਈ ਜੀ, ਕ੍ਰਿਟੀਸਿਜ਼ਮ ਤੁਹਾਡਾ ਹੁਣ ਸ਼ੁਰੂ ਵੀ ਹੋ ਚੁੱਕਿਆ ਸਿਆਸੀ ਤੌਰ ਤੇ, ਉਸ ਕ੍ਰਿਟੀਸਿਜ਼ਮ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ ਹੁਣ?
ਜੀ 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 ਜੀ। ਦੇਖੋ ਜੀ, ਉਹ ਕ੍ਰਿਟੀਸਿਜ਼ਮ ਨੂੰ ਜਿਹੜੇ ਮੇਰੇ ਫੈਨਸ ਨੇ ਜਾਂ ਜਿਹੜੇ ਮੈਨੂੰ ਪਿਆਰ ਕਰਦੇ ਨੇ, ਉਹ ਆਪ ਹੀ ਜਵਾਬ ਦੇ ਜਾਂਦੇ, ਮੈਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ।
ਹਾਂ,
ਤੇ ਗੱਲ ਉਹੀ ਹੈ ਵੀ ਮੈਂ ਜੇ ਕੋਈ ਮੈਨੂੰ ਮਤਲਬ ਕੋਈ ਨਿੰਦਦਾ ਤਾਂ ਮੈਂ ਬਰਾਬਰ ਉਹਦੇ ਵਰਗਾ ਨਹੀਂ ਹੋਣਾ ਚਾਹੀਦਾ ਵੀ ਮੈਂ ਵੀ ਉਹੋ ਜਿਹਾ। ਮੈਨੂੰ ਪਰਮਾਤਮਾ ਨੇ ਮੇਰੀ ਇਸੇ ਨੇਚਰ ਨੂੰ ਮੈਨੂੰ ਸਭ ਕੁਝ ਦਿੱਤਾ ਹੈ। ਮੈਂ ਕਿਸੇ ਇੱਕ ਦੇ ਕਮੈਂਟ ਕਰਕੇ ਜਾਂ ਇੱਕ ਦੇ ਕੋਈ ਕੁਝ ਬੋਲਣ ਕਰਕੇ ਮੈਂ ਆਪਦੀ ਨੇਚਰ ਕਿਉਂ ਚੇਂਜ ਕਰਾਂ, ਉਹ ਜਿਹੜੀ ਨੇਚਰ ਨੇ ਮੈਨੂੰ ਇੰਨਾ ਕੁਝ ਦਿੱਤਾ ਅੱਜ ਤੱਕ ਮੈਂ ਕੁਝ ਵੀ ਨਹੀਂ ਸੀ, ਹੈ ਨਾ।
ਕੁਛ
ਜੇ ਮੈਂ ਕੋਈ ਪਲਟਵਾਰ ਕਰੂੰਗਾ ਤਾਂ ਮੇਰੇ ਤੇ ਉਹਨਾਂ ਦੇ ਵਿਚਕਾਰ ਕੋਈ ਫਰਕ ਨਹੀਂ ਰਹਿ ਜਾਊਗਾ, ਹੈ ਨਾ।
ਤੇ ਜੇ
ਮੈਂ ਉਹਨਾਂ ਨੂੰ ਵੀ ਮਤਲਬ ਮੈਂ ਉਹਨਾਂ ਦੀ ਵੀ ਰਿਸਪੈਕਟ ਕਰਦਾ ਵੀ ਜੋ ਮਰਜ਼ੀ ਬੋਲੋ, ਵੀ ਮੇਰੇ ਵੱਲੋਂ ਮੈਂ ਕੋਈ ਜਵਾਬ ਨਹੀਂ ਆਊਗਾ ਤੁਹਾਨੂੰ।
ਮੈਂ ਸਿਆਸੀ ਇੱਕ ਸਵਾਲ ਪੁੱਛਦਾ ਜੀ, ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਬਿਲਕੁਲ ਤੈਅ ਜਿਹਾ ਹੋਇਆ ਪਿਆ।
ਜੀ ਜੀ।
ਅੱਜ ਦਾ ਵੀ ਅਮਿਤ ਸ਼ਾਹ ਦਾ ਅੱਜ ਦਾ ਬਿਆਨ ਹੈ ਕਿ ਸਾਡੀ ਗੱਲ ਚੱਲੀ ਜਾਂਦੀ ਹੈ, ਨੈਗੋਸੀਏਸ਼ਨ ਚੱਲੀ ਜਾਂਦੀ ਹੈ, ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਹੋ ਸਕਦਾ ਹੈ।
ਹੂੰ।
ਸਿਆਸੀ ਤੌਰ ਤੇ ਤੁਸੀਂ ਗੱਠਜੋੜ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਸਭ ਨੂੰ ਪਤਾ ਹੈ ਬਾਕੀ ਪਾਰਟੀਆਂ ਦਾ। ਮੈਂ ਤਾਂ ਮੇਰੇ ਜਿਵੇਂ ਮੈਨੂੰ ਪੁੱਛਿਆ ਸੀ ਕਿਸੇ ਨੇ ਵੀ ਤੁਹਾਡਾ ਕਿਹਦੇ ਨਾਲ ਮੁਕਾਬਲਾ ਹੋਊਗਾ, ਮੈਂ ਇਹ ਦੇਖਿਆ ਵੀ ਮੇਰਾ ਮੁਕਾਬਲਾ ਮੇਰੀ ਆਪਣੀ ਪਾਰਟੀ ਦੇ ਨਾਲ ਹੀ ਹੋਊਗਾ, ਹੋਰ ਕਿਸੇ ਦੇ ਨਾਲ ਨਹੀਂ।
ਹੂੰ
ਵੀ ਪਹਿਲਾਂ ਪਾਰਟੀ ਨੇ ਕਿੰਨਾ ਵੋਟ ਬੈਂਕ ਪ੍ਰਾਪਤ ਕੀਤਾ ਤੇ ਹੁਣ ਅੱਗੇ ਹੋਰ ਕਿੰਨਾ ਵਧਾਉਣਾ, ਹੋਰ ਕਿਸੇ ਨਾਲ ਨਹੀਂ ਜੀ।
ਹੂੰ ਕਿਸੇ ਨਾਲ ਮੁਕਾਬਲਾ ਨਹੀਂ। ਤੇ ਜੇ ਕਿਉਂਕਿ ਮੈਦਾਨ ਦੇ ਵਿੱਚ ਉਤਰੇ ਹੋ, ਮੁਕਾਬਲਾ ਸਾਹਮਣੇ ਕਾਂਗਰਸ ਵੀ ਖੜੀ ਹੈ।
ਵੀ ਖੜੇ ਹੋਣ ਜੀ, ਖੜੇ ਹੋਣ, ਆਪਾਂ ਨੂੰ ਕੌਨਫੀਡੈਂਸ ਹੈ ਇਸ ਚੀਜ਼।
ਹਾਂ, ਜੇ ਮੈਂ ਗਿੱਦੜਬਾਹੇ ਦੀ ਬਾਈ ਜੀ ਗੱਲ ਕਰਦਾ ਨਾ, ਪਿਛਲੇ 10 ਸਾਲਾਂ ਦੇ ਵਿੱਚ 2 ਐਮਪੀ ਬਣੇ ਨੇ ਤੇ ਦੋਨਾਂ ਐਮਪੀਆਂ ਨੂੰ ਮੈਂ ਅਗਰ ਨਿੱਜੀ ਤੌਰ ਤੇ ਆਪ ਦੱਸਾਂ ਤਾਂ ਕਿਸੇ ਨੇ ਵੀ ਵੋਟਾਂ ਤੋਂ ਬਾਅਦ ਗੇੜਾ ਨਹੀਂ ਮਾਰਿਆ ਗਿੱਦੜਬਾਹੇ ਦੇ ਵਿੱਚ।
ਜੀ ਜੀ। ਅੱਛਾ ਜੀ, ਅੱਛਾ ਜੀ।
ਤੇ ਤੁਸੀਂ ਨਜ਼ਰ ਆਓਗੇ?
ਬਿਲਕੁਲ ਆਉਂਗਾ ਜੀ, ਮੇਰੇ ਤਾਂ ਇੱਥੇ ਮਿੱਤਰ ਹੀ ਬਹੁਤ ਨੇ, ਮੈਨੂੰ ਤਾਂ ਮੌਕਾ ਮਿਲੂਗਾ ਸਗੋਂ ਉਹਨਾਂ ਨੂੰ ਮਿਲਣ ਦਾ ਵੀ, ਬਾਕੀ ਲੋਕਾਂ ਨੂੰ ਤਾਂ ਮਿਲਣਾ ਹੀ ਹੈ।
ਹਾਂ, ਮੈਂ ਇਹੀ ਸਵਾਲ ਪੁੱਛਣਾ ਚਾਹੁੰਦਾ, ਤੁਹਾਡੇ ਮਿੱਤਰ ਨੇ, ਘਰਾਂ 'ਚ ਜਾਓਗੇ ਅੱਜ ਉਹਨਾਂ ਦੇ?
ਹਾਂ ਹਾਂਜੀ, ਅੱਜ ਨਹੀਂ, ਅੱਜ ਟਾਈਮ ਹੈ ਨਹੀਂ, ਪਰ ਹੁਣ ਇੱਥੇ ਹੀ ਰਹਿਣਾ ਉਹਨਾਂ ਦੇ ਘਰਾਂ 'ਚ, ਉਹਨਾਂ ਨੇ ਅੱਕ ਜਾਣਾ ਵੀ ਯਾਰ ਇਹ ਤਾਂ ਰੋਜ਼ ਹੀ ਆ ਜਾਂਦਾ।
ਰੋਜ਼ ਆ ਜਾਂਦਾ।
ਬਾਈ ਜੀ, ਮੈਂ ਚਲੋ ਸਿਆਸੀ ਤੌਰ ਤੇ ਹੁਣ ਸਵਾਲ ਬਾਹਲੇ ਨਹੀਂ ਪੁੱਛਣਾ, ਤੁਹਾਡਾ ਵੀ ਸਮਾਂ ਤੁਹਾਡੇ ਕੋਲ ਘੱਟ ਹੈ। ਮਾਨ ਸਾਹਿਬ ਦੀ ਜਨਮ ਧਰਤੀ ਹੈ ਜੀ ਇਹ।
ਹਾਂਜੀ ਹਾਂਜੀ, ਮਿੱਤਲ ਸਾਹਿਬ ਦੀ, ਨਰੇਸ਼ ਕਥੂਰੀਆ ਤੇ ਜਾਨੀ, ਚਾਰ ਬਹੁਤ ਵੱਡੇ ਨਾਂ ਨੇ।
ਤੇ ਮਿੱਤਲ ਸਾਹਿਬ ਦੀ, ਤੇ ਬਿਲਕੁਲ ਜੀ, ਬਹੁਤ ਵੱਡੇ ਨਾਮ ਨੇ। ਅਸ਼ੋਕ ਮਸਤੀ ਜੀ ਭੁੱਲ ਗਏ ਸੀ।
ਅਸ਼ੋਕ ਮਸਤੀ ਸੱਚ, ਹਾਂ, ਉਹ ਵੀ ਸੱਚ, ਹਾਂ, ਸੌਰੀ।
ਤੇ ਇਹਨਾਂ ਸਾਰਿਆਂ ਦੇ ਲਈ ਕੁਛ ਵੀ ਸੰਦੇਸ਼ ਜੀ?
ਬਸ ਇਹੀ ਹੈ ਕਿ ਜਿਉਂਦੇ ਵਸਦੇ ਰਹੋ। ਤੁਸੀਂ ਪੰਜਾਬ ਦਾ ਨਾਂ, ਗਿੱਦੜਬਾਹੇ ਦਾ ਨਾਂ ਬਹੁਤ ਰੌਸ਼ਨ ਕੀਤਾ ਤੇ ਮੈਨੂੰ ਤੁਹਾਡੇ ਸਹਿਯੋਗ ਦੀ ਵੀ ਲੋੜ ਆ।
ਭਾਈ ਇੱਕ ਨਾ ਭਗਵੰਤ ਮਾਨ ਸਾਹਿਬ ਵੀ ਇੱਕ ਗੀਤ ਗਾਉਂਦੇ ਹੁੰਦੇ ਆ।
ਹਾਂਜੀ।
ਤੇ ਉਹ ਗੀਤ ਤੁਸੀਂ ਵੀ ਬਹੁਤ ਗੁਣਗੁਣਾਇਆ। ਤੇ ਮੈਂ ਕਿਹਾ ਦੋ ਲਾਈਨਾਂ ਆਖਰ ਦੇ ਵਿੱਚ ਗੁਣਗੁਣਾ ਕੇ ਤੇ ਜੇ ਆਪਾਂ ਇੱਥੇ ਸ਼ੋਅ ਦੀ ਸਮਾਪਤੀ ਕਰ ਲਈਏ।
ਹਾਂਜੀ ਹਾਂਜੀ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਕਿਆ ਬਾਤ ਹੈ ਜੀ, thank you very much ਬਾਈ ਜੀ, ਤੁਸੀਂ ਸਮਾਂ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਫਿਊਚਰ ਜਿਹੜਾ ਤੁਹਾਡੀ ਸਿਆਸੀ ਪਾਰੀ ਆ ਬਹੁਤ ਸ਼ਾਨਦਾਰ ਹੋ ਕੇ ਨਿਬੜੇ ਤੇ ਫਿਰ ਮਿਲਾਂਗੇ ਨਵੇਂ ਮੁੱਦੇ ਨਾਲ।
Thank you, thank you, thank you, thank you ਜੀ, thank you so much, thank you.
ਸਤਿ ਸ਼੍ਰੀ ਅਕਾਲ।